ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਚੋਣ ਪ੍ਰਚਾਰ ਨੂੰ ਉਸ ਸਮੇਂ ਭਰਵਾਂ ਹੁੰਗਾਰਾ ਮਿਲਿਆ ਜਦੋਂ ਵੱਖ-ਵੱਖ ਪਾਰਟੀਆਂ ਦੇ ਆਗੂ ਭਾਜਪਾ ਵਿੱਚ ਸ਼ਾਮਲ ਹੋਏ। ਸ਼ਾਮਲ ਹੋਣ ਵਾਲਿਆਂ 'ਚ ਆਪ ਦੇ ਸਰਕਲ ਪ੍ਰਧਾਨ ਨਿਰਮਲ ਸਿੰਘ ਭੁੱਲਰ ਸਮੇਤ ਵੱਖ-ਵੱਖ ਸੁਨੀਲ ਕੁਮਾਰ, ਜਸਵਿੰਦਰ ਸਿੰਘ ਡਾਂਗੀਆਂ, ਸੰਦੀਪ ਕੁਮਾਰ, ਲਖਵੀਰ ਸਿੰਘ, ਸੌਰਵ ਅਰੋੜਾ, ਹਰੀਸ਼ ਅਰੋੜਾ, ਬਲਦੇਵ ਕ੍ਰਿਸ਼ਨ, ਸੰਦੀਪ ਮਹਿਤਾ, ਵਿਕਾਸ ਸਰੀਨ, ਕਿਸ਼ਨ ਮਹਿਤਾ, ਰਾਹੁਲ ਮਹਿਤਾ, ਅਭਿਸ਼ੇਕ ਮਹਿਤਾ, ਰੋਮੀ ਅਰੋੜਾ, ਸ਼ੀਤਲ ਅਰੋੜਾ, ਸੀਮਾ ਮਹਿਤਾ, ਰੂਬੀ ਅਰੋੜਾ, ਪ੍ਰੀਤ ਇੰਦਰ ਸਿੰਘ, ਰਾਕੇਸ਼ ਰਾਣਾ, ਨਵੀਨ ਰਾਣਾ ਆਦਿ ਹਾਜ਼ਰ ਸਨ। ਅੱਜ ਇੱਥੇ ਧਰਮਪੁਰਾ ਸਥਿਤ ਕੁਲਵਿੰਦਰ ਸਿੰਘ ਰਾਜੂ ਅਤੇ ਓਮੈਕਸ ਹੌਜ਼ਰੀ ਕਾਲੋਨੀ ਸਥਿਤ ਕਮਲਜੋਤ ਚੀਨੂ ਆਰਟੀਆਈ ਸੈੱਲ ਕਨਵੀਨਰ ਵੱਲੋਂ ਆਯੋਜਿਤ ਮੀਟਿੰਗ 'ਚ ਰਵਨੀਤ ਸਿੰਘ ਬਿੱਟੂ ਨੇ ਵਰਕਰਾਂ ਨੂੰ ਸੰਬੋਧਨ ਕੀਤਾ। ਰਵਨੀਤ ਬਿੱਟੂ ਨੇ ਕਿਹਾ ਕਿ ਅਸੀਂ ਭਾਜਪਾ ਦਾ ਵਿਕਾਸ ਮਾਡਲ ਲੈ ਕੇ ਚੋਣ ਮੈਦਾਨ 'ਚ ਆਏ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਪਿਛਲੇ ਦਸ ਸਾਲਾਂ 'ਚ ਕਾਰਜ ਕੀਤੇ ਗਏ ਹਨ, ਉਹ ਪਹਿਲਾਂ ਕਦੇ ਵੀ ਨਹੀਂ ਹੋਏ। ਰਵਨੀਤ ਬਿੱਟੂ ਨੇ ਕਿਹਾ ਕਿ ਪੀਐਮ ਮੋਦੀ ਨੇ ਜਿੱਥੇ ਦੇਸ਼ ਨੂੰ ਬੁਲੰਦੀਆਂ ਤੇ ਪਹੁੰਚਾਇਆ, ਉੱਥੇ ਭਾਈਚਾਰਕ ਸਾਂਝ ਨੂੰ ਵੀ ਲੈ ਕੇ ਵੱਡੇ ਫੈਸਲੇ ਲਏ। ਸ਼੍ਰੀ ਰਾਮ ਮੰਦਿਰ, ਸ਼੍ਰੀ ਕਰਤਾਰ ਸਾਹਿਬ ਦਾ ਲਾਂਘਾ ਅਤੇ ਵੀਰ ਬਾਲ ਦਿਵਸ ਮਨਾਉਣ ਵਰਗੇ ਇਤਿਹਾਸਕ ਕਾਰਜਾਂ ਦੀ ਸੇਵਾ ਪੀਐਮ ਮੋਦੀ ਹਿੱਸੇ ਆਈ ਹੈ। ਇਹ ਕਾਰਜ ਪਹਿਲਾਂ ਹੋ ਜਾਣੇ ਸੀ ਪਰ ਨਹੀਂ ਹੋਏ, ਕਿਉਂਕਿ ਅਜਿਹੇ ਕਾਰਜ ਲਈ ਇੱਛਾ ਸ਼ਕਤੀ ਅਤੇ ਭਾਈਚਾਰੇ ਦੀਆਂ ਭਾਵਨਾਵਾਂ ਦੀ ਕਦਰ ਹੋਣੀ ਬਹੁਤ ਜ਼ਰੂਰੀ ਹੈ, ਜੋ ਸਿਰਫ ਪੀਐਮ ਮੋਦੀ ਦੇ ਅੰਦਰ ਹੀ ਹੈ। ਰਵਨੀਤ ਬਿੱਟੂ ਨੇ ਕਿਹਾ ਕਿ ਪੀਐਮ ਮੋਦੀ ਅੰਦਰ ਪੰਜਾਬ ਨੂੰ ਲੈ ਕੇ ਦਰਦ ਹੈ। ਉਹ ਚਾਹੁੰਦੇ ਹਨ ਕਿ ਪੰਜਾਬ ਦੀ ਦਾ ਸਮੇਂ ਦਾ ਹਾਣੀ ਬਣੇ, ਇਸ ਲਈ ਸਾਨੂੰ ਭਾਜਪਾ ਦੇ ਹੱਥ ਮਜ਼ਬੂਤ ਕਰਨੇ ਪੈਣਗੇ, ਤਾਂ ਹੀ ਅਸੀਂ ਦੂਜੇ ਸੂਬਿਆਂ ਦੇ ਬਰਾਬਰ ਖੜੇ ਹੋਵਾਂਗੇ ਤੇ ਆਪਣਾ ਭਵਿੱਖ ਸੁਰੱਖਿਅਤ ਰੱਖ ਸਕਾਂਗੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਰਣਜੀਤ ਸਿੰਘ, ਹਰਸ਼ ਚਾਨੇ, ਵਿਕਾਸ, ਵਿਨੇ ਕੁਮਾਰ, ਸੰਜੀਵ ਕੁਮਾਰ, ਏਕਜੋਤ ਸਿੰਘ ਓਬਰਾਏ, ਬੱਬੂ ਬਸੀ, ਜਗਜੀਤ ਸਿੰਘ ਆਦਿ ਹਾਜ਼ਰ ਸਨ।